ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi tadka recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬੇਸਣ ਦਾ ਦਾਣੇਦਾਰ ਕੜਾਹ। ਇਸ ਕੜਾਹ ਨੂੰ ਤੁਸੀਂ ਬਸੰਤ ਪੰਚਮੀ ਦੇ ਮੌਕੇ ਤੇ ਵੀ ਬਣਾ ਸਕਦੇ ਹੋ ਜਾਂ ਫਿਰ ਜ਼ਿਆਦਾ ਠੰਡ ਵਿੱਚ ਕੁਝ ਮਿੱਠਾ ਖਾਣ ਦਾ ਮਨ ਕਰੇ ਤਾਂ ਤੁਸੀਂ ਦਸ ਮਿੰਟ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਇੱਕਦਮ ਦਾਣੇਦਾਰ ਬਣ ਕੇ ਤਿਆਰ ਹੋਊਗਾ, ਬਿਲਕੁਲ ਸਹੀ ਨਾਪ ਨਾਲ ਬਣਾ ਕੇ ਤਿਆਰ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਬੇਸਣ ਦਾ ਕੜਾਹ ਬਣਾਉਣਾ ਸ਼ੁਰੂ ਕਰਦੇ ਹਾਂ, ਜਾਂ ਤੁਸੀਂ ਬੇਸਣ ਦਾ ਹਲਵਾ ਵੀ ਕਹਿ ਸਕਦੇ ਹੋ। ਸਭ ਤੋਂ ਪਹਿਲਾਂ ਗੈਸ ਤੇ ਇੱਕ ਪੈਨ ਰੱਖਾਂਗੇ। ਤੁਸੀਂ ਕੋਈ ਵੀ ਕੱਪ ਜਾਂ ਕਟੋਰੀ ਦਾ ਨਾਪ ਲੈ ਲੈਣਾ ਹੈ। ਅਸੀਂ ਇੱਕ ਕਟੋਰੀ ਦਾ ਨਾਪ ਲਵਾਂਗੇ, ਸਾਰਾ ਮੇਜ਼ਰ ਅਸੀਂ ਇਸੇ ਨਾਲ ਕਰਾਂਗੇ। ਅਸੀਂ ਡੇਢ ਕਟੋਰੀ ਇਹਦੇ ਵਿੱਚ ਪਾਣੀ ਦੀ ਐਡ ਕਰਾਂਗੇ ਕਿਉਂਕਿ ਅਸੀਂ ਚਾਸ਼ਨੀ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਡੇਢ ਕਟੋਰੀ ਅਸੀਂ ਪਾਣੀ ਦੀ ਲਈ ਆ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹਦੀ ਕੋਈ ਤਾਰ ਦੀ ਚਾਸ਼ਨੀ ਨਹੀਂ ਬਣਾਉਣੀ, ਸਿਰਫ ਚੀਨੀ ਨੂੰ ਘੁਲਣ ਤੱਕ ਹੀ ਅਸੀਂ ਪਕਾ ਲਵਾਂਗੇ। ਪੌਣੀ ਕੌਲੀ ਅਸੀਂ ਇਹਦੇ ਵਿੱਚ ਚੀਨੀ ਦੀ ਪਾਵਾਂਗੇ। ਜੇ ਤੁਸੀਂ ਜ਼ਿਆਦਾ ਮਿੱਠਾ ਖਾਣਾ ਪਸੰਦ ਕਰਦੇ ਹੋ ਤਾਂ ਇੱਕ ਕੌਲੀ ਵੀ ਪਾ ਸਕਦੇ ਹੋ। ਡੇਢ ਕੱਪ ਪਾਣੀ ਪਾਇਆ ਸੀ ਤੇ ਪੌਣੀ ਕੌਲੀ ਅਸੀਂ ਚੀਨੀ ਦੀ ਪਾਈ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਇੱਕ pinch food colour, yellow food colour add ਕਰਾਂਗੇ। ਤੁਸੀਂ ਚਾਹੋ ਤਾਂ ਇੱਥੇ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ ਜਾਂ ਤੁਸੀਂ ਫੂਡ ਕਲਰ ਨਹੀਂ ਪਾਉਣਾ ਚਾਹੁੰਦੇ ਤਾਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਫਲੇਵਰ ਲਈ ਇਹਦੇ ਵਿੱਚ ਦੋ ਛੋਟੀ ਇਲਾਇਚੀ ਪਾਵਾਂਗੇ ਤੋੜ ਕੇ। ਪਾਣੀ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਇਹਨੂੰ ਅਸੀਂ ਅਲੱਗ ਰੱਖ ਲਾਂਗੇ। ਪੈਨ ਵਿੱਚ ਉਸੇ ਕੌਲੀ ਨਾਲ ਨਾਪ ਕੇ ਅਸੀਂ ਪੌਣੀ ਕੌਲੀ ਇਹਦੇ ਵਿੱਚ ਘਿਓ ਦੀ ਪਾਈ ਆ। ਦੋ ਚਮਚ ਅਸੀਂ ਘਿਓ ਦੇ ਬਚਾ ਕੇ ਰੱਖ ਲਏ ਆ ਤੇ ਇਹਦੇ ਵਿੱਚ ਪੌਣੀ ਕੌਲੀ ਅਸੀਂ ਲਈ ਸੀ ਬੇਸਣ ਦੀ ਤੇ ਦੋ ਚਮਚ ਇਹਦੇ ਵਿੱਚ ਅਸੀਂ ਸੂਜੀ ਦੇ ਐਡ ਕਰਾਂਗੇ। ਸੂਜੀ ਪਾਉਣ ਨਾਲ ਜਿਹੜਾ ਕੜਾਹ ਬਹੁਤ ਹੀ ਜ਼ਿਆਦਾ ਟੇਸਟੀ ਦਾਣੇਦਾਰ ਬਣ ਕੇ ਤਿਆਰ ਹੋਊਗਾ। ਸਿਰਫ ਤੁਸੀਂ ਇਸ ਤਰੀਕੇ ਨਾਲ ਬਣਾਉਂਗੇ ਬਿਲਕੁਲ ਸਹੀ ਨਾਪ ਨਾਲ ਤਾਂ ਤੁਹਾਡਾ ਕੜਾਹ ਇੱਕਦਮ ਪਰਫੈਕਟ ਬਣ ਕੇ ਤਿਆਰ ਹੋਊਗਾ। ਡੇਢ ਕੌਲੀ ਅਸੀਂ ਪਾਣੀ ਦੀ ਪਾਈ ਆ, ਇੱਕ ਕੌਲੀ ਘਿਓ ਦੀ ਲਈ ਸੀ, ਪੌਣੀ ਕੌਲੀ ਅਸੀਂ ਬੇਸਣ ਦੀ ਪਾਈ ਹੈ ਤੇ ਦੋ ਚਮਚ ਇਹਦੇ ਵਿੱਚ ਸੂਜੀ ਦੇ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਜਦੋਂ ਤੱਕ ਸਾਡਾ, ਬਿਲਕੁਲ ਸਲੋ ਗੈਸ ਤੇ ਪਕਾਉਣਾ, ਜਦੋਂ ਤੱਕ ਸਾਡਾ ਬੇਸਣ ਚੰਗੀ ਤਰ੍ਹਾਂ ਖੁਸ਼ਬੂ ਨਾ ਆਉਣ ਲੱਗ ਜਾਵੇ। ਜਦੋਂ ਦੇਖੋ ਇਹ ਝੱਗ ਆਉਣ ਲੱਗ ਜਾਂਦੀ ਹੈ, ਜਦੋਂ ਇਹ ਝੱਗ ਖਤਮ ਹੋ ਜੂਗੀ, ਇਹਦਾ ਮਤਲਬ ਸਾਡਾ ਬੇਸਣ ਬਿਲਕੁਲ ਪੱਕ ਕੇ ਤਿਆਰ ਆ। ਉਦੋਂ ਤੱਕ ਪਕਾਉਣਾ ਜਿਹੜੀ ਉੱਪਰ ਇਹ ਝੱਗ ਆਈ ਹੋਈ ਆ, ਜਦੋਂ ਤੱਕ ਇਹ ਬਿਲਕੁਲ ਖਤਮ ਨਾ ਹੋ ਜਾਵੇ। ਲਗਾਤਾਰ ਚਲਾਉਂਦੇ ਹੋਏ ਬਿਲਕੁਲ ਸਲੋ ਗੈਸ 'ਤੇ ਹੀ ਪਕਾਵਾਂਗੇ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਪਕਾਉਣਾ, ਨਹੀਂ ਤਾਂ ਜਿਹੜਾ ਬੇਸਣ ਦਾ ਕਲਰ ਹੈ ਕਾਫੀ ਜ਼ਿਆਦਾ ਡਾਰਕ ਹੋ ਜਾਂਦਾ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਹੜੀ ਉੱਪਰ ਝੱਗ ਆਈ ਹੋਈ ਸੀ ਬਿਲਕੁਲ ਖਤਮ ਹੋ ਚੁੱਕੀ ਆ। ਬੇਸਣ ਨੇ ਜਿਹੜਾ ਤੇ ਘਿਓ ਛੱਡਣਾ ਸ਼ੁਰੂ ਕਰਤਿਆ ਆ। ਸਾਡਾ ਬੇਸਣ ਬਿਲਕੁਲ ਪੱਕ ਕੇ ਤਿਆਰ ਹੈ, ਖੁਸ਼ਬੂ ਬਹੁਤ ਵਧੀਆ ਆਉਣ ਲੱਗ ਗਈ ਹੈ। ਇਸ ਟਾਈਮ 'ਤੇ ਥੋੜ੍ਹਾ ਜਿਹਾ ਹੀ ਕਲਰ ਚੇਂਜ ਕਰਨਾ ਇਹਦਾ, ਜ਼ਿਆਦਾ ਨਹੀਂ ਕਰਨਾ। ਇਸ ਟਾਈਮ 'ਤੇ ਇਹਦੇ ਵਿੱਚ ਤੁਸੀਂ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ। ਮੈਂ ਥੋੜ੍ਹੇ ਜਿਹੇ ਬਦਾਮ ਲਏ ਸੀ, ਤੁਸੀਂ ਇਹਦੇ ਵਿੱਚ ਦਾਖਾਂ, ਕਾਜੂ ਕੋਈ ਵੀ ਪਾ ਸਕਦੇ ਹੋ। ਜੇ ਬਿਨਾਂ ਡਰਾਈ ਫਰੂਟ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਬਿਨਾਂ ਡਰਾਈ ਫਰੂਟ ਤੋਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਬਦਾਮ ਨੂੰ ਅਸੀਂ ਇਹਦੇ ਨਾਲ ਹੀ ਭੁੰਨ ਲਾਂਗੇ ਕਿਉਂਕਿ ਹੀਟ ਬਹੁਤ ਜ਼ਿਆਦਾ ਹੁੰਦੀ ਹੈ ਬੇਸਣ ਵਿੱਚ, ਨਾਲ ਹੀ ਭੁੰਨ ਕੇ ਤਿਆਰ ਹੋ ਜਾਂਦੇ ਆ ਇਹ। ਇਸ ਟਾਈਮ 'ਤੇ ਅਸੀਂ ਦੋ ਤਿੰਨ ਚਮਚੇ ਇਹਦੇ ਵਿੱਚ ਦੁੱਧ ਦੇ ਐਡ ਕਰਾਂਗੇ। ਤੁਸੀਂ ਕੱਚਾ ਦੁੱਧ ਵੀ ਲੈ ਸਕਦੇ ਹੋ ਜਾਂ ਤੁਸੀਂ ਉਬਾਲੀ ਦਿੱਤਾ ਹੋਇਆ ਵੀ ਲੈ ਸਕਦੇ ਹੋ। ਦੁੱਧ ਪਾਉਣ ਨਾਲ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਬੇਸਣ ਦੇ ਕੜਾਹ ਦਾ।
ਦੋ ਤਿੰਨ ਸੈਕਿੰਡ ਲਈ ਇਹਨੂੰ ਲਗਾਤਾਰ ਚਲਾ ਲਵਾਂਗੇ ਇਸ ਤਰੀਕੇ ਨਾਲ, ਤਾਂ ਕਿ ਬੇਸਣ ਵਿੱਚ ਗੱਠਾਂ ਨਾ ਬਣਨ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਵਾਂਗੇ। ਹੁਣ ਜਿਹੜੇ ਅਸੀਂ ਪਾਣੀ ਚੀਨੀ ਘੋਲ ਕੇ ਰੱਖਿਆ ਸੀਗਾ, ਉਹ ਐਡ ਕਰ ਦਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਅਸੀਂ, ਇੱਕਦਮ ਸਾਰਾ ਨਹੀਂ ਐਡ ਕਰਨਾ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਹਿਲਾਉਂਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਕੜਾਹ ਦਾ ਕਲਰ ਵੀ ਕਿੰਨਾ ਜ਼ਿਆਦਾ ਵਧੀਆ ਆਇਆ। ਤੁਸੀਂ ਬਿਨਾਂ ਕਲਰ ਤੋਂ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਜੇ ਤੁਸੀਂ ਬਸੰਤ ਪੰਚਮੀ ਦੇ ਮੌਕੇ ਤੇ ਬਣਾ ਰਹੇ ਹੋ ਤਾਂ ਕਲਰ ਜ਼ਰੂਰ ਯੂਜ਼ ਕਰਿਓ। ਇਹ ਅਸੀਂ ਫੂਡ ਕਲਰ ਯੂਜ਼ ਕੀਤਾ ਸੀਗਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਸ ਤਰੀਕੇ ਨਾਲ ਸਾਡਾ ਜਿਹੜਾ ਕੜਾਹ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਊਗਾ। ਪਾਣੀ ਦੀ ਮਾਤਰਾ ਵੀ ਤੁਸੀਂ ਬਿਲਕੁਲ ਐਸੇ ਨਾਪ ਨਾਲ ਰੱਖਣੀ ਆ। ਜਿਹੜਾ ਘਿਓ ਬਚਾ ਕੇ ਰੱਖਿਆ ਸੀ ਦੋ ਚਮਚ, ਉਹ ਅਸੀਂ ਇਸ ਟਾਈਮ ਤੇ ਐਡ ਕਰ ਦਾਂਗੇ। ਅਸੀਂ ਇੱਕ ਕੌਲੀ ਦੇਸੀ ਘਿਓ ਦੀ ਲਈ ਸੀ, ਇੱਕ ਕੌਲੀ ਹੀ ਅਸੀਂ ਇਹਦੇ ਵਿੱਚ ਪਾਇਆ ਬੇਸਣ। ਬੇਸਣ ਅਸੀਂ ਪੌਣੀ ਕੌਲੀ ਲਈ ਸੀ ਤੇ ਦੋ ਚਮਚ ਇਹਦੇ ਵਿੱਚ ਅਸੀਂ ਸੂਜੀ ਦੇ ਐਡ ਕੀਤੇ ਸੀ। ਜੇ ਤੁਸੀਂ ਸੂਜੀ ਨਹੀਂ ਪਾਣਾ ਚਾਹੁੰਦੇ ਤਾਂ ਪੂਰੀ ਇੱਕ ਕੌਲੀ ਭਰ ਕੇ ਤੁਸੀਂ ਬੇਸਣ ਦੀ ਐਡ ਕਰ ਸਕਦੇ ਹੋ। ਤੇ ਪਾਣੀ ਤੁਸੀਂ ਬਿਲਕੁਲ ਇਸੇ ਨਾਪ ਨਾਲ ਪਾਣਾ, ਡੇਢ ਕੌਲੀ ਅਸੀਂ ਪਾਣੀ ਦੀ ਪਾਈ ਸੀ। ਬਿਲਕੁਲ ਪਰਫੈਕਟ ਤੁਹਾਡਾ ਕੜਾਹ ਬਣ ਕੇ ਤਿਆਰ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆ। ਹੁਣ ਇਹਨੂੰ ਅਸੀਂ ਸਰਵ ਕਰ ਲਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਸੀਂ ਦੇਖ ਸਕਦੇ ਹੋ ਆਪਣਾ ਕੜਾਹ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈ। ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਬਿਲਕੁਲ ਸਹੀ ਨਾਪ ਨਾਲ ਬਣਾਉਂਗੇ ਤਾਂ ਤੁਹਾਡਾ ਕੜਾਹ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਊਗਾ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।